ਸਰ, ਕੀ ਮਾਮਲਾ ਕੀ ਹੈ ਜਿਹੜਾ ਕੋਈ ਪੁਲਿਸ ਨੇ ਪਕੜੇ ਚੋਰ ਵਗੈਰਾ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ਼੍ਰੀ ਗੌਰਵ ਯਾਦਵ ਜੀ ਆਈਪੀਐਸ ਦੀਆਂ ਹਦਾਇਤਾਂ ਤੇ ਸ਼੍ਰੀ ਅਖਿਲ ਚੌਧਰੀ, ਡਾਕਟਰ ਅਖਿਲ ਚੌਧਰੀ ਆਈਪੀਐਸ, ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੀਆਂ ਸਾਨੂੰ ਸਖਤ ਹਦਾਇਤਾਂ ਹੈ ਵੀ ਕੋਈ ਵੀ ਮਾੜਾ ਕਿਸਮ ਦਾ ਆਦਮੀ ਜਿਹੜਾ ਉਹ ਤੁਹਾਡੇ ਇਲਾਕੇ ਦੇ ਵਿੱਚ ਆਪਰੇਟ ਨਹੀਂ ਕਰਨਾ ਚਾਹੀਦਾ। ਇਸੇ ਲੜੀ ਦੇ ਤਹਿਤ ਸਾਡੇ ਐਸਆਈ ਦੀਪਿਕਾ ਰਾਣੀ, ਐਸਐਚਓ ਗਿੱਦੜਬਾਹਾ, ਇਹਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ। ਇੱਕ ਚੋਰ ਨੂੰ ਅਰੈਸਟ ਕਰਕੇ ਉਹ ਤੋਂ ਅੱਠ ਚੋਰੀ ਦੇ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਆ। ਪੰਦਰਾਂ ਦਿਨ ਪਹਿਲਾਂ ਅਸੀਂ ਇੱਕ ਮੁਲਜ਼ਮ ਫੜਿਆ ਸੀ, ਗੁਰਭੇਜ ਸਿੰਘ ਭੇਜਾ, ਉਹਦਾ ਗੁਰੂ ਆ ਬੰਦਾ ਇਹ ਗੁਰੂ।
ਜੀ ਸਰ, ਇਹ ਤੋਂ ਪਹਿਲਾਂ ਵੀ ਜਿਹੜੀ ਤੋਂ ਪਹਿਲਾਂ ਫੜੇ ਗਏ, ਕਿੰਨੇ ਮੋਟਰਸਾਈਕਲ ਪਹਿਲਾਂ ਫੜੇ ਗਏ ਸੀ ਉੱਥੇ?
ਪਹਿਲਾਂ ਇਹਦੇ ਚੇਲੇ ਤੋਂ ਫੜੇ ਸੀ ਬਾਰਾਂ ਮੋਟਰਸਾਈਕਲ ਜੀ। ਇਹ ਉਹਦਾ ਗੁਰੂ ਹੈ, ਉਹਨੂੰ ਕੰਮ ਸਿਖਾਉਂਦਾ ਰਿਹਾ ਇਹ।
ਇੱਕੋ ਪਿੰਡ ਦੇ ਸਰ?
ਦੋਨੇ ਇੱਕੋ ਪਿੰਡ ਦੇ ਆ। ਇਹ ਸਾਡੇ ਐਸਆਈ ਪ੍ਰਭਜੋਤ ਜਿਹੜੇ ਗਸ਼ਤ ਤੇ ਸੀਗੇ, ਇਹਨਾਂ ਨੂੰ ਮੁਖਬਰੀ ਹੋਈ ਕਿ ਸੰਦੀਪ ਸਿੰਘ ਇਲੀਅਸ ਗੋਰਾ, ਪੁੱਤਰ ਹਰਬੰਸ ਸਿੰਘ, ਵਾਸੀ ਰਾਇਕਾ ਖੁਰਦ, ਪੀਐਸ ਆਨੰਦਗੜ੍ਹ, ਜ਼ਿਲ੍ਹਾ ਬਠਿੰਡਾ, ਜਿਹੜਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਤੋਂ ਮੋਟਰਸਾਈਕਲ ਚੋਰੀ ਕਰਕੇ ਵੇਚਣ ਦਾ ਆਦੀ ਹੈ, ਤੇ ਇਹਨਾਂ ਨੇ ਨਾਕਾਬੰਦੀ ਕਰਕੇ ਉਹਨੂੰ ਚੋਰੀ ਦੇ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤਾ, ਜਿਹਦੇ ਸਬੰਧ 'ਚ ਮੁਕੱਦਮਾ ਨੰਬਰ ਇੱਕ ਸੌ ਛਿਆਨਵੇਂ ਛਿਆਨਵੇਂ ਮਿਤੀ ਵੀਹ ਸੱਤ ਪੱਚੀ ਅੰਡਰ ਸੈਕਸ਼ਨ ਅੰਡਰ ਸੈਕਸ਼ਨ ਤਿੰਨ ਸੌ ਤਿੰਨ ਦੋ ਬੀਐਨਐਸ ਥਾਣਾ ਗਿੱਦੜਬਾਹਾ, ਜਿਸ 'ਚ ਵਾਧਾ ਜੁਰਮ ਕੀਤਾ। ਬਾਅਦ 'ਚ ਅਸੀਂ ਤਿੰਨ ਸੌ ਸਤਾਰਾਂ ਦੋ ਦੋ ਸੌ ਅਠੱਤੀ ਬੀਐਨਐਸ ਦਾ ਇਹ ਮੁਕੱਦਮਾ ਦਰਜ ਰਜਿਸਟਰ ਕਰਕੇ ਜਦੋਂ ਹੀ ਪੁੱਛਗਿੱਛ ਕੀਤੀ, ਇਹਨੇ ਸੱਤ ਮੋਟਰਸਾਈਕਲ ਹੋਰ ਜਿਹੜੇ ਚੋਰੀ ਦੇ ਸਾਨੂੰ ਬਰਾਮਦ ਕਰਾਏ। ਇਹ ਮੋਟਰਸਾਈਕਲ ਇਹਨੇ ਮਲੋਟ, ਗਿੱਦੜਬਾਹਾ, ਬਠਿੰਡਾ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਸੀਗੇ।
ਕੋਈ ਪਹਿਲਾਂ ਵੀ ਸਰ ਇਹਨਾਂ ਦੇ
ਸਰ, ਗੁਰੂ ਦੇ ਹੋਰ ਵੀ ਚੇਲੇ ਹੈਗੇ?
ਅਸੀਂ ਅਸੀਂ ਕਰ ਰਹੇ ਹਾਂ ਜੀ ਪੁੱਛ। ਕੱਲ੍ਹ ਰਿਮਾਂਡ ਲਿਆ ਦੋ ਦਿਨ ਦਾ ਉਹਦਾ, ਹੋ ਸਕਦਾ ਮੋਟਰਸਾਈਕਲ ਚੋਰੀ ਦੇ ਹੋਰ ਮਿਲ ਜਾਣ ਜਾਂ ਕੋਈ ਹੋਰ ਇਹਦੇ ਚੇਲੇ ਬਾਰੇ ਕਿਤੇ ਪਤਾ ਲੱਗ ਜੇ।
ਕੀ ਕਰਦੇ ਕੀ ਸਰ ਇਹ ਚੋਰੀ ਦਾ ਕਰਕੇ ਲੈ ਗਏ?
ਚੋਰੀ ਕਰਕੇ ਅੱਗੇ ਵੇਚ ਦਿੰਦੇ ਆ ਜੀ। ਇਹ ਤਾਂ ਸਾਰੇ ਅਜੇ ਖੜੇ ਕਰੀ ਬੈਠਾ ਸੀਗਾ, ਇਹਨੇ ਵੇਚਣੇ ਸੀ ਤੇ ਪਹਿਲਾਂ ਹੀ ਸਾਡੇ ਕਾਬੂ ਆ ਗਿਆ ਇਹ।